ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ PB77 study point ਤੇ। ਸੋ ਦੋਸਤੋ, ਕਈ ਦੋਸਤਾਂ ਦੇ ਮੈਸੇਜ, ਕਮੈਂਟ ਐਂਡ WhatsApp ਤੇ ਮੈਸੇਜ ਬਹੁਤ ਜ਼ਿਆਦਾ ਆ ਰਹੇ ਸੀਗੇ ਕਿ ਸਰ ਵੈਰੀਫਾਈ ਵਾਲਾ ਕਨਫਰਮ ਕਰਕੇ ਦਿਓ ਵੀ ਕਿੱਦਾਂ ਵੈਰੀਫਾਈ ਕਰਨਾ ਹੈ ਸਰਟੀਫਿਕੇਟ। ਜਿਹੜੇ ਕਿ NCVT ਦਾ ਸਰਟੀਫਿਕੇਟ ਹੁੰਦਾ ਨਾ ਜੀ, ITI ਦਾ ਕੁਐਸਚਨ ਮਾਰਕ ਦਾ ਚਿੰਨ੍ਹ ਲੱਗਿਆ ਹੋਇਆ ਜੀ। ਸੋ ਇਹਨਾਂ ਨੂੰ ਵੈਰੀਫਾਈ ਕਿਵੇਂ ਕਰਨਾ ਹੈ? ਇਹ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਵੈਰੀਫਿਕੇਸ਼ਨ ਕਰਾਉਣ ਲਈ ਜਾਓਗੇ ਤਾਂ ਤੁਹਾਡੇ ਕੋਲ ਇਹ ਸਰਟੀਫਿਕੇਟ ਜ਼ਰੂਰ ਮੰਗਿਆ ਜਾਵੇਗਾ ਕਿ ਇਸ ਦੇ ਜਿਹੜੇ ਸਿਗਨੇਚਰ ਨੇ ਉਹ ਵੈਰੀਫਾਈਡ ਹੋਣੇ ਚਾਹੀਦੇ ਹਨ, ਗ੍ਰੀਨ ਟਿਕ ਲੱਗਾ ਹੋਇਆ ਹੋਣਾ ਚਾਹੀਦਾ ਹੈ। ਕਿਉਂਕਿ ਜਿਹੜੇ ਪਿੱਛੇ ਦੋਸਤ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ ਕੀਤੀ ਸੀਗੀ, ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲ ਆਈ ਸੀਗੀ। ਇਸ ਲਈ ਅਸੀਂ ਪਹਿਲਾਂ ਹੀ ਵੀਡੀਓ ਦੇ ਵਿੱਚ ਤੁਹਾਨੂੰ ਆਪ ਜੀ ਨੂੰ ਦੱਸ ਦਿੰਨੇ ਆ ਜੀ ਕਿ ਇੱਥੇ ਗ੍ਰੀਨ ਟਿਕ ਕਿਵੇਂ ਲਾਉਣਾ ਹੈ ਜੀ। ਇਹ ਲਵਾਉਣਾ ਬਹੁਤ ਜ਼ਰੂਰੀ ਹੈ ਜੀ। ਇੱਥੇ ਆਹ ਜਿੱਦਾਂ ਕੁਐਸਚਨ ਮਾਰਕ ਦਾ ਨਿਸ਼ਾਨ ਹੈ, ਇਸ ਤਰ੍ਹਾਂ ਦਾ ਕੁਐਸਚਨ ਮਾਰਕ ਦਾ ਨਿਸ਼ਾਨ ਨਹੀਂ ਹੋਣਾ ਚਾਹੀਦਾ। ਠੀਕ ਹੈ ਦੋਸਤੋ, ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਕਿੱਦਾਂ ਆਪਾਂ ਗ੍ਰੀਨ ਟਿਕ ਇਸ ਤੇ ਲਾਉਣਾ ਹੈ। ਵੀਡੀਓ ਨੂੰ ਪੂਰੀ ਜ਼ਰੂਰ ਦੇਖੋ ਐਂਡ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਜੇ, ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਅਤੇ ਤੁਹਾਨੂੰ ਸਭ ਤੋਂ ਚੰਗੀ ਜਾਣਕਾਰੀ ਇਸ ਚੈਨਲ ਤੇ ਮਿਲ ਸਕੇ ਜੀ। ਸੋ ਚਲਦੇ ਹਾਂ ਜੀ, ਆਪਾਂ ਓਪਨ ਕਰ ਲੈਣਾ ਹੈ ਜੀ ਇਸ ਦੀ PDF। ਲਓ ਜੀ, ਅਡੋਬੋ ਵਿੱਚ ਤੁਸੀਂ ਰੀਡਰ 'ਚ ਇਸ ਨੂੰ ਓਪਨ ਕਰ ਲੈਣਾ ਹੈ ਜੀ। ਠੀਕ ਹੈ ਦੋਸਤੋ, ਆਹ ਦੇਖ ਲਓ ਜੀ, ਗ੍ਰੀਨ ਟਿਕ ਪਹਿਲਾਂ ਹੀ ਆਟੋਮੈਟਿਕਲੀ ਲੱਗ ਚੁੱਕਿਆ ਹੈ। ਜਦੋਂ ਤੁਸੀਂ ਅਡੋਬੋ ਰੀਡਰ ਦੇ ਵਿੱਚ ਖੋਲੋਗੇ ਤਾਂ ਇੱਥੇ ਗ੍ਰੀਨ ਟਿਕ ਆਟੋਮੈਟਿਕਲੀ ਲੱਗ ਜਾਏਗਾ। ਜੇਕਰ ਕਿਸੇ ਦੋਸਤ ਦਾ ਗ੍ਰੀਨ ਟਿਕ ਨਹੀਂ ਲੱਗਦਾ ਤਾਂ ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿਵੇਂ ਕਰਨਾ ਹੈ ਜੀ। ਥੋੜ੍ਹਾ ਜ਼ੂਮ ਕਰ ਦਿੰਦੇ, ਆਹ ਦੇਖ ਲਓ ਜੀ, ਇੱਥੇ ਜਦੋਂ ਤੁਸੀਂ ਮਾਊਸ ਦਾ ਸਰਕਲ ਲੈ ਕੇ ਜਾਓਗੇ ਨਾ ਜੀ, ਤੇ ਇਸ ਤੁਸੀਂ ਜਾ ਕੇ ਕਲਿੱਕ ਕਰਨਾ ਹੈ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਕਲਿੱਕ ਕਰਨ ਤੋਂ ਬਾਅਦ ਇੱਕ ਇਸ ਤਰ੍ਹਾਂ ਤੁਹਾਡੇ ਕੋਲ ਪੌਪਅਪ ਓਪਨ ਹੋਏਗਾ ਜੀ। ਉੱਥੇ ਲਿਖਿਆ ਹੋਏਗਾ ਜੀ ਸਿਗਨੇਚਰ ਪ੍ਰੋਪਰਟੀਜ਼, ਓਕੇ ਕਰਨਾ ਹੈ ਜੀ। ਉਸ ਤੋਂ ਬਾਅਦ ਤੁਸੀਂ ਜਾਣਾ ਹੈ ਵੈਲੀਡੇਟ ਸਿਗਨੇਚਰ ਤੇ। ਕਲਿੱਕ ਕਰਨ ਤੋਂ ਬਾਅਦ ਫਿਰ ਵੈਲੀਡੇਟ ਸਿਗਨੇਚਰ ਤੇ ਜਾਣਾ ਹੈ ਜੀ। ਇਹ ਆਟੋਮੈਟਿਕਲੀ ਪਹਿਲਾਂ ਹੀ ਆਏ ਹੋਏ ਨਾ, ਇਸ ਲਈ ਹੋ ਨਹੀਂ ਰਿਹਾ। ਉਸ ਤੋਂ ਬਾਅਦ ਤੁਸੀਂ ਜਾਣਾ ਸ਼ੋ ਸਾਈਨ ਐਂਡ ਸਰਟੀਫਿਕੇਟ ਤੇ। ਓਕੇ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਪੌਪਅਪ ਖੁੱਲ੍ਹ ਕੇ ਆ ਜਾਏਗਾ ਜੀ। ਇਸ ਤੋਂ ਬਾਅਦ ਤੁਸੀਂ ਜਾਣਾ ਹੈ ਟਰਸਟ ਤੇ। ਟਰਸਟ ਤੇ ਕਲਿੱਕ ਕਰਨ ਤੋਂ ਬਾਅਦ ਆਹ ਦੇਖ ਲਓ ਜੀ, 5 ਗ੍ਰੀਨ ਟਿਕ ਲੱਗੇ ਹੋਏ ਹੋਣੇ ਜ਼ਰੂਰੀ ਹਨ ਜੀ। ਜੇਕਰ ਨਾ ਲੱਗੇ ਹੋਣ ਤਾਂ ਜੀ ਤੁਸੀਂ ਇੱਕ ਇੱਕ ਤੇ ਕਲਿੱਕ ਜ਼ਰੂਰ ਕਰ ਦੇਣਾ ਹੈ ਜੀ। ਕਲਿੱਕ ਕਰਨ ਤੋਂ ਬਾਅਦ ਤੁਸੀਂ ਨੈਕਸਟ ਕਰਨਾ ਹੈ। ਮੇਰੇ ਕੋਲ ਚਲੋ ਆਪਸ਼ਨ ਨਹੀਂ ਆ ਰਹੀ ਕਿਉਂਕਿ ਮੇਰਾ ਆਟੋਮੈਟਿਕਲੀ ਗ੍ਰੀਨ ਟਿਕ ਲੱਗਿਆ ਹੋਇਆ ਜੀ। ਉਸ ਤੋਂ ਬਾਅਦ ਤੁਸੀਂ ਕਰ ਦੇਣਾ ਹੈ ਕਲਿੱਕ। ਉਸ ਤੋਂ ਬਾਅਦ ਵੈਲੀਡੇਟ ਸਿਗਨੇਚਰ ਤੇ ਕਲਿੱਕ ਜਦੋਂ ਕਰੋਗੇ ਤਾਂ ਤੁਹਾਡਾ ਆਟੋਮੈਟਿਕਲੀ ਇੱਥੇ ਗ੍ਰੀਨ ਟਿਕ ਲੱਗ ਜਾਏਗਾ, ਜਿੱਦਾਂ ਇਹ ਲੱਗਿਆ ਹੋਇਆ ਜੀ। ਠੀਕ ਹੈ ਦੋਸਤੋ, ਬਸ ਤੁਸੀਂ ਜਦੋਂ ਕੁਐਸਚਨ ਮਾਰਕ ਦਾ ਨਿਸ਼ਾਨ ਹੋਵੇਗਾ ਜੀ, ਉਹ ਤੁਸੀਂ ਬਸ ਕਲਿੱਕ ਕਰਨਾ ਹੈ ਜੀ। ਉਸ ਤੋਂ ਬਾਅਦ ਸਿਗਨੇਚਰ ਪ੍ਰਾਪਰਟੀ ਤੇ ਤੁਸੀਂ ਜਾਣਦਾ ਰਹਿਣਾ ਜੀ। ਠੀਕ ਹੈ ਦੋਸਤੋ, ਸੋ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਵੇ ਤਾਂ ਤੁਸੀਂ ਸਾਡੇ WhatsApp number ਤੇ ਕੰਟੈਕਟ ਜ਼ਰੂਰ ਕਰ ਸਕਦੇ ਹੋ ਜੀ। ਕਾਲ ਨਾ ਕਰਿਆ ਜੇ, ਪਲੀਜ਼ ਰਿਕੁਐਸਟ ਹੈ। ਐਂਡ ਤੁਸੀਂ WhatsApp ਤੇ ਸਾਨੂੰ ਮੈਸੇਜ ਕਰ ਦਿਆ ਜੇ, ਤੁਹਾਨੂੰ ਸਾਰੀ ਜਾਣਕਾਰੀ, ਜਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਵੀ ਜ਼ਰੂਰ ਦੱਸ ਦਿਆ ਜੀ। ਕਮੈਂਟ ਬਾਕਸ ਵਿੱਚ ਤੁਸੀਂ ਸਾਨੂੰ ਦੱਸੋਗੇ, ਤੁਹਾਨੂੰ ਅਸੀਂ ਕਮੈਂਟ ਬਾਕਸ ਦੇ ਵਿੱਚ ਹੀ ਤੁਰੰਤ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਜੀ। ਹਰੇਕ ਨੂੰ, ਜਿੰਨੇ ਵੀ ਦੋਸਤ ਸਾਨੂੰ ਕਮੈਂਟ ਕਰਦੇ ਨੇ, ਹਰੇਕ ਦਾ ਅਸੀਂ ਰਿਪਲਾਈ ਜ਼ਰੂਰ ਕਰਦੇ ਹਾਂ ਜੀ। ਸੋ ਇੱਕ ਵਾਰੀ ਦੁਬਾਰਾ ਤੋਂ ਫਿਰ ਦੱਸ ਦੇਣਾ ਜੀ, ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਜੀ। ਇੱਕ ਤੁਸੀਂ ਕਮੈਂਟਾਂ ਵਿੱਚ ਇਹ ਵੀ ਸਾਨੂੰ ਦੱਸਣਾ ਹੈ ਜੀ ਕਿ ਤੁਹਾਡੇ ਨੰਬਰ ਅਪ੍ਰੈਂਟਿਸਸ਼ਿਪ ਦੇ ਵਿੱਚੋਂ ਕਿੰਨੇ ਨੰਬਰ ਆਏ ਹਨ ਜੀ, ਤੁਹਾਡੀ ਕੀ ਕੈਟਾਗਰੀ ਹੈ ਜੀ, ਇਸ ਦੇ ਸੰਬੰਧ ਵਿੱਚ ਤੁਸੀਂ ਸਾਨੂੰ ਜ਼ਰੂਰ ਦੱਸਣਾ ਹੈ ਜੀ ਵੀਡੀਓ ਦੇ ਵਿੱਚ। ਧੰਨਵਾਦ ਜੀ।